ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਬਲੌਗ ਦੇ ਵਿੱਚ। ਤੇ ਟਾਈਮ ਹੋ ਗਿਆ ਜੀ ਸਾਢੇ ਚਾਰ, ਸ਼ਾਮ ਦਾ ਟਾਈਮ ਹੋ ਗਿਆ। ਤੇ ਜਸ਼ਨ ਦੇ ਡੈਡੀ ਅੱਜ ਹੈ ਨਹੀਂ, ਜਸ਼ਨ ਦੇ ਡੈਡੀ ਗਏ ਨੇ ਕਿਤੇ ਬਾਹਰ, ਤੇ ਇਸ ਲਈ ਆਪਾਂ ਆ ਗਏ ਹਰੇ ਕੰਨੀ। ਹਰਾ ਵੱਢਣਾ ਪਊਗਾ ਆਪਾਂ ਨੂੰ, ਤੇ ਆਪਾਂ ਵੱਢਦੇ ਹਾਂ ਹਰਾ। ਲੋ ਜੀ, ਆਪਣੀ ਡਿਊਟੀ ਲੱਗ ਗਈ ਹਰਾ ਵੱਢਣ ਤੇ। ਤੇ ਜਸ਼ਨ ਦੇ ਡੈਡੀ ਹੈ ਨਹੀਂ ਅੱਜ,
ਹੋ ਗਿਆ ਕੰਮ ਤੇ ਆ।
ਹੋਰ ਉਹ ਗਏ ਨੇ ਕੰਮ।
ਵੱਢਣੀ ਤੇ ਕੋਈ ਔਖੀ ਨਹੀਂ, ਮੋਟੀ ਮੋਟੀ ਆ।
ਨਾ ਨਾ, ਜਮੇ ਨਹੀਂ।
ਭਾਵੇਂ ਥੱਲੋਂ ਹੀ ਵੱਢ ਲਾ ਕਰ, ਉੱਚੀ ਤੇ ਨਾ ਵੱਢੇ, ਇਹਨੇ ਕਿਹੜਾ ਫੁੱਟਣਾ। ਜਿੱਥੇ ਪਾਣੀ ਆ ਉੱਥੇ ਤਾਂ ਹਰਾ ਹਰਾ ਹਨਾ, ਜਿੱਥੇ ਪਾਣੀ ਨਹੀਂ ਚੜਿਆ ਉੱਥੇ ਸੁੱਕ ਗਈ।
ਆਹੀ ਮੌਜ ਹੁੰਦੀ ਹੈ ਘਰ ਕੋਲੇ ਹਰਾ ਹੋਵੇ ਹਨਾ ਜਦੋਂ। ਆਏ ਤਾਂ ਨਹੀਂ ਵੀ ਪਸ਼ੂ ਬੰਦੇ ਹੈ ਨਹੀਂ, ਕਿਸੇ ਵੇਲੇ ਪਸ਼ੂ ਖੜੇ ਰਹਿਣਗੇ।
ਤੇ ਹੋਰ
ਹਰਾ ਵੱਢ ਕੇ ਪਾ ਦੇ ਮੁੜ ਜਾਣ।
ਇਹ ਤਾਂ ਸੁੱਖ ਹੁੰਦਾ ਖੇਤ ਦਾ।
ਤੇ ਹੋਰ ਵਿੱਚੋਂ ਨਾ ਹੋਰ ਹੀ ਆ ਕੀੜੇ ਜੇ, ਪਤਾ ਨਹੀਂ ਕਿਵੇਂ।
ਇਹ ਪੈਂਦੇ ਆ ਮੱਕੀ 'ਚ, ਪੈਂਦੇ ਆ ਮੱਕੀ, ਸਪਰੇਅ ਭਾਲਦੀ ਆ।
ਹੂੰ ਹਰਾ ਤਾਂ ਜੀ ਡੈਡੀ ਵੀ ਵੱਢ ਲੈਂਦੇ, ਪਰ ਡੈਡੀ ਦੀ ਨਾ ਇੱਕ ਬਾਂਹ ਨਹੀਂ ਕੰਮ ਕਰਦੀ, ਘੱਟ ਕੰਮ ਕਰਦੀ ਡੈਡੀ ਦੀ ਬਾਂਹ, ਤੇ ਉਹਨਾਂ ਤੋਂ ਨਾ ਵੱਢਿਆ ਨਹੀਂ ਜਾਂਦਾ ਹਰਾ।
ਆਖਿਆ ਸੀ ਤੇ ਆਖਿਆ ਨਹੀਂ।
ਆਖਿਆ ਤਾਂ ਹੈ ਨਹੀਂ ਮੈਂ ਡੈਡੀ ਤੋਂ, ਮੈਂ ਕਿਹਾ ਡੈਡੀ ਤੋਂ ਵੱਢਿਆ ਤਾਂ ਜਾਂਦਾ, ਆਪਾਂ ਹੀ ਵੱਢਦੀਆਂ ਹੁੰਦੀਆਂ, ਮੈਂ ਕਿਹਾ ਆਪਾਂ ਹੀ ਵੱਢ ਲਾਂਗੇ।
ਜਮੀ ਨਾਲ ਉਹ ਵੱਢਣੀ ਸੌਖੀ ਆ,
ਹੂੰ
ਮੋਟੇ ਮੋਟੇ ਟਾਂਡੇ ਆ, ਕੰਮ ਨਿਬੜ ਜਾਂਦਾ।
ਤੇ ਹੋਰ
ਹਜੇ ਜਿਹੜੀ ਵੱਟਾਂ ਵਾਲੀ ਬੀਜ ਉਹਦਾ ਟਾਂਡਾ ਵਾਲਾ ਮੋਟਾ ਹੁੰਦਾ।
ਹਾਂ, ਮਾਸੀ ਕੇ ਵੀ ਬੀਜੀ ਜਾਂਦੇ ਆ ਨਾ।
ਮਾਸੀ ਕੇ ਦੂਜੇ ਘਰ ਵਾਲੇ ਨੇ ਬੀਜੀ, ਦੋਨਾਂ ਘਰਾਂ ਨੇ।
ਅੱਛਾ, ਜਗਤਾਰ ਨੇ ਪਾ ਰੱਖੀ ਸੀ ਵੀਡੀਓ।
ਆਹੋ, ਪਰ ਜਗਤਾਰ ਨੇ ਵੀਡੀਓ ਪਾਤੀ ਹੋਊਗੀ, ਪਰ ਇਹਨਾਂ ਨੇ ਬੀਜੀ ਨਹੀਂ। ਇਹਨਾਂ ਨੇ ਤੇ ਪੱਠਿਆਂ ਜੋਗਰੀ ਬੀਜੀ ਆ ਥੋੜੀ ਜਿਹੀ, ਪਤਾ ਨਹੀਂ ਕਨਾਲ ਕੇ ਡੂਢ ਕਨਾਲ।
ਅੱਛਾ,
ਉਹਨਾਂ ਨੇ ਚਾਰ ਵਾਸਤੇ ਬੀਜੀ ਆ। ਆਦੀ ਪਾਉਣਾ ਹੋਵੇ ਤਾਂ ਇਹਦੀ ਮੁੱਲ ਲੈ ਲਾਂਗੇ ਆਦੀ ਕਿੱਲਾ।
ਹੂੰ ਪੰਜਾਬ 'ਚ ਤਾਂ ਸਾਰੇ ਲੋਕ ਹੁਣ ਚਾਰ ਹੀ ਪਾਉਂਦੇ ਆ ਮੱਕੀ ਦਾ।
ਮੱਕ ਹੀ ਮੱਕ ਆ, ਚਾਰ ਹੀ ਚਾਰ ਪਾਉਂਦੇ ਆ, ਚਾਰ ਪੰਜ ਪੰਜ ਛੇ ਮਹੀਨੇ ਨਹੀਂ ਮੁੱਕਦਾ, ਅੜ ਕੇ ਤੂੜੀ ਦੀ ਬਚ ਬਚਤ ਹੋ ਜਾਂਦੀ ਹੈ।
ਹਾਂ, ਚਲੋ ਜੀ, ਵੱਢ ਲਈਏ ਆਪਾਂ ਹਰਾ, ਫੇਰ ਮਿਲਦੇ ਆ ਤੁਹਾਨੂੰ।
ਕਰਦੇ ਬੰਦ।
ਲੋ ਜੀ, ਹਰਾ ਵੱਢ ਲਿਆ ਆਪਾਂ ਤੇ ਲਾਸਟ ਥੱਬਾ ਮੰਮੀ ਲਈ ਆਉਂਦੇ ਆ, ਤੇ ਬਸ ਹੁਣ ਕੁਤਰ ਕੇ ਪਾ ਦਾਂਗੇ, ਮੰਮੀ ਕੁਤਰ ਦੇਣਗੇ ਤੇ ਮੈਂ ਪਾ ਲੂੰਗੀ ਤੂੜੀ। ਦਮ ਜਿਹਾ ਚੜ ਗਿਆ ਹਨਾ ਮੰਮੀ? ਪਤਾ ਨਹੀਂ ਤਾਂ ਆਪਾਂ ਹੁਣ ਕਈ ਦਿਨ ਬਾਹ ਹੋ ਗਏ ਵੱਢਿਆ ਨਹੀਂ ਹਨਾ। ਜੇ ਤਾਂ ਬੰਦਾ ਵੱਢਦਾ ਰਵੇ ਤਾਂ ਉਹ ਜਿਹਾ ਹੋ ਜਾਂਦਾ। ਲਓ ਜੀ, ਬਹੁਤ ਮਿਹਨਤ ਲੱਗਦਾ, ਬਹੁਤ ਬਾਹਲਾ ਤਾਂ ਭਲਾ ਹੋਵੇ। ਹੂੰ ਮੁੜਕਾ ਆ ਗਿਆ। ਲਓ ਜੀ, ਮੈਂ ਪਾਲਾਂ ਤੂੜੀ ਤੇ ਫੇਰ ਆਪਾਂ ਕਿਹੜਾ ਸਾਹ ਜਿਹਾ ਚੜਿਆ ਹੋਇਆ, ਪਾ ਦਈਏ ਨੀਰਾ। ਗਰਮੀ ਵੀ ਬਾਹਲੀ ਅੱਜ ਤਾਂ, ਤਾਪਮਾਨ ਵੀ ਕਹਿੰਦੇ ਤਰਤਾਲੀ ਡਿਗਰੀ ਤਾਪਮਾਨ ਹੋ ਰਿਹਾ ਆਪਣੇ। ਹੋਰ ਚਾਰ ਪੰਜ ਦਿਨ ਆਈ ਰਹੂਗਾ ਹਜੇ ਹੋਰ ਮੰਮੀ, ਇੰਨਾ ਹੀ ਆਈ ਗਰਮੀ, ਫਿਰ ਤਾਂ ਭਲਾ ਕੋਈ ਮੀਂਹ ਵਾਲਾ ਪ੍ਰੋਗਰਾਮ ਬਣਾਵੇ ਜਾ ਕੇ। ਲਓ ਜੀ, ਪਸ਼ੂ ਵੀ ਆਦੇ ਹੋਣਗੇ, ਹਰਾ ਕੁਤਰ ਕੇ ਬਹਿ ਜਾਏਗਾ ਕਿਵੇਂ ਗਈਆਂ। ਚਲੋ ਜੀ, ਪਾ ਲਈਏ ਤੂੜੀ ਦਾ ਅੰਦਰ। ਲਓ ਜੀ, ਨੀਰਾ ਚਾਰਾ ਪਾ ਕੇ ਆਪਾਂ ਪਸ਼ੂ ਦੇ ਉੱਤੇ ਬੰਨ ਗੋਹਾ ਕੂੜਾ ਸਿੱਟਿਆ ਹੀ ਮੈਂ, ਤੇ ਬਸ ਹੁਣ ਭਿਉਣੀ ਆ ਇਹਨਾਂ ਦਾ ਲੇਟੀ ਦਾਣਾ। ਤੇ ਮੰਮੀ ਜੀ ਕਰਦੇ ਆ ਸਬਜ਼ੀ ਦੀ ਚੀਰਾ ਚਰਾਈ। ਦਾਣਾ ਪਾ ਕੇ ਖੋਲਣ ਵਾਲਾ ਲਿਆਈ ਮੰਮੀ ਕਰ ਦੇ ਗੱਟਾ। ਲੋ ਜੀ, ਆਪਾਂ ਖੋਲ ਲਈਏ ਚੂਰੇ ਵਾਲਾ ਗੱਟਾ। ਉੱਤਮ ਗੋਲਡ ਸਾਡੇ ਚੱਕੀ ਹੈ ਪਿੰਡ 'ਚ ਲੱਗੀ ਹੋਈ ਆਟਾ ਚੱਕੀ, ਉਹ ਬਣਾਉਂਦੇ ਆ ਚੂਰਾ, ਤੇ ਉਹਨਾਂ ਤੋਂ ਲਿਆਂਦਾ ਆਪਾਂ ਉੱਤਮ ਗੋਲਡ। ਇਹਨੂੰ ਨਾਲ ਲਾਉਣਾ ਪਊ ਨਾ, ਹੋਰ ਹੀ ਆ ਲੂਣੀ ਇਹ ਛੇਤੀ ਖੁੱਲਦਾ ਵੀ।
ਦੋਵਾਂ ਵਾਲਾ ਧਾਗਾ
ਹੂੰ ਖੁੱਲ੍ਹ ਜੀ ਤਾਂ ਖੁੱਲ੍ਹ ਗਈ।
ਪਹਿਲੇ ਪਾਸੇ ਦੇ
ਦੋ ਦੋ ਕਿਵੇਂ ਲਾ ਰੱਖੇ ਆ?
ਅੰਦਰ ਖੋਲਣਾ ਨਹੀਂ,
ਦੇਖਦੇ ਆ।
ਇੱਕ ਤਾਂ ਖੁੱਲਿਆ।
ਇੱਕ ਤਾਂ ਖੁੱਲ ਗਿਆ, ਦੋ ਆ ਇਹ।
ਹੂੰ
ਹੂੰ
ਖੁੱਲ ਗਿਆ, ਅੜ ਗਿਆ।
ਅੜ ਗਿਆ ਕੰਮ, ਨਜ਼ਰ ਲੱਗ ਗਈ।
ਗੰਢ ਗੰਢ ਹੋ ਗਈ ਤੇ ਵੱਢ ਲਾ ਤੇ ਟੁੱਟ ਗਿਆ।
ਬ੍ਰੇਕ ਲਾ ਗਏ, ਬ੍ਰੇਕ।
ਖੁੱਲੂਗਾ ਤਾਂ ਉਰਲੇ ਪਾਸੇ।
ਖੁੱਲੂ ਤਾਂ ਗੰਢ ਸੀ, ਹੁਣ ਫੇਰ ਗੰਢ ਆ ਗਈ।
ਹਾਂ, ਗੰਢਾਂ ਹੀ ਆ।
ਇਹ ਹੁਣ ਚੱਲੂ। ਦੋ ਪਾ ਦਾਂ ਅੱਜ।
ਪਾ ਦੇ ਫਿਰ, ਜਦੋਂ ਹੈ ਨਹੀਂ ਹੁਣ ਦਾਣਾ ਹੈ ਨਹੀਂ ਗਾ।
ਦਾਣਾ ਲਈ ਕਹਿਣੇ ਡੈਡੀ ਕਹਿੰਦਾ ਸੀ, ਕਹਿੰਦਾ ਕਢਾ ਲਿਆਵਾਂ ਕੁਲਫੀ ਵਾਲਾ, ਜਾਣ ਜਾਣ ਹਾਰਨ ਮਾਰਦਾ ਅੱਜ।
ਕੀ ਆਦਾ ਬੋਲਿਆ ਨਹੀਂ? ਹਾਂ, ਵੀ ਜਵਾਕ ਆਵੇ ਆਵੇ।
ਹਾਂ, ਲਓ ਲਓ ਜੀ, ਪਾ ਲਿਆ ਆਪਾਂ ਚੂਰਾ। ਜਵਾਕ ਹੈ ਨਹੀਂ ਆਦੇ ਅੱਜ, ਜਵਾਕ ਹੁੰਦੇ ਤਾਂ ਭੱਜ ਲੈਂਦੇ। ਪਾਪੂ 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 ਕਰਦਾ। ਕੱਲ ਪੈਸੇ ਥੋੜੇ ਸੀ ਆਪਣੇ ਕੋਲੇ, ਨਹੀਂ ਆਪਾਂ ਦੂਜੀ ਖਾਂਦੇ। ਡੈਡੀ ਹੈ ਨਹੀਂ ਸੀਗੇ ਘਰੇ, ਨਹੀਂ ਤਾਂ ਦੂਜੀ ਲਿਆਉਂਦੇ ਖੋਏ ਜੇ ਵਾਲੀ। ਲਓ ਜੀ, ਮੈਂ ਬਣਾਉਣ ਲੱਗ ਗਈ ਸਬਜ਼ੀ। ਮੰਮੀ ਤੇ ਸਬਜ਼ੀ ਚੀਰਦੇ ਚੀਰਦੇ ਮੈਂ ਕੱਢ ਲਈ ਧਾਰ, ਤੇ ਇੱਕ ਦੀ ਰਹਿ ਗਈ ਸੀ ਧਾਰ, ਮੰਮੀ ਕੱਢੀ ਜਾਂਦੇ ਆ। ਜੱਸੂ, ਤੇਰੇ ਰਾਏ ਤੇ ਨੇ ਜੀਰਾ ਮੰਗਾਤਾ। ਹੂੰ ਜੀਰਾ ਲਿਆ ਕੇ ਦੇ।
ਕਿੰਨੇ ਦਾ?
ਪਾਪੇ ਨੂੰ ਕਹਿ ਦੇ, ਪਾਪਾ ਜੀਰਾ ਲਿਆ ਦੇ।
ਕਿੰਨੇ ਦਾ?
ਛਟੀ ਨਾ ਵੱਜੇ ਤੇਰੇ। ਦੇਖ ਛਟੀਆਂ ਆਪਣੀਆਂ ਐਡੀਆਂ ਲੰਮੀਆਂ, ਚੌਂਤਰੇ ਜਿਹੇ ਵੀ ਨਹੀਂ ਪੂਰੀਆਂ ਹੋਈਆਂ। ਲਓ ਜੀ, ਅੱਜ ਬਣਾਵਾਂਗੇ ਆਪਾਂ ਟਿੰਡੋ, ਟਿੰਡੀਆਂ ਦੀ ਸਬਜ਼ੀ, ਜਸ਼ਨ ਦੀ ਫੇਵਰਟ। ਸੁੱਕੀ ਸਬਜ਼ੀ ਜਸ਼ਨ ਤੇ ਫੇਵਰਟ ਹੈ। ਇਹਦੀ ਜ਼ਿਆਦਾ ਹੈਗੀ ਹੈ ਮੂੰਗੀ ਮਸਰੀ ਫੇਵਰਟ ਹੈ ਨਾ ਜਸ਼ਨ, ਕਿ ਨਹੀਂ?
ਹੂੰ।
ਹੋਰ
ਹੈਗੀ ਹੈ।
ਹੋਰ ਕਿਹੜੀ ਆ?
ਔਰ ਆਲੂ ਮਟਰ।
ਅੱਛਾ।
ਗਾਜਰ।
ਹੂੰ ਗਾਜਰ ਤਾਂ ਨਹੀਂ ਘੱਟ ਹੀ ਖਾ ਕੇ ਰਾਜੀ।
ਉਹ ਮੇਰੀ ਫੇਵਰੇਟ ਹੈ।
ਨਹੀਂ ਹੈਗੀ।
ਤੇ ਇੱਕ ਉਹ ਚਟਣੀ।
ਹੂੰ ਚਟਨੀ ਚਟਨੀ ਤਾਂ ਆਪਦੇ ਡੈਡੀ ਵਾਂਗੂ ਖਾਂਦਾ ਜੀ ਇਹ, ਇੰਨੀ ਸਵਾਦ, ਕਹਿੰਦਾ ਚਟਨੀ ਤਾਂ ਮੇਰੀ ਪੂਰੀ ਫੇਵਰਟ ਆ।
ਟਮਾਟਰਾਂ ਵਾਲੀ।
ਲਓ ਜੀ, ਜੀਰਾ ਆਪਣਾ ਹੋ ਗਿਆ ਬਰਾਊਨ ਤੇ ਆਪਾਂ ਪਾ ਲਈਏ ਇਹ 'ਚ ਸਬਜ਼ੀ।
ਲਓ ਜੀ, ਸਬਜ਼ੀ ਆਪਣੀ ਹੋ ਗਈ ਬਣ ਕੇ ਰੈਡੀ। ਚ ਆਪਾਂ ਪਾ ਦਈਏ ਲੂਣ ਮਿਰਚ। ਲਓ ਜੀ, ਬਸ ਹੁਣ ਇਹਦਾ ਆਪਾਂ ਥੋੜਾ ਜਿਹਾ ਪਾਣੀ ਆ ਜਿਹੜਾ ਛੱਡੋ ਛੱਡਣਗੇ ਇਹ ਟਿੰਡੀਆਂ, ਨੂਣ ਪਾਇਆ ਨਾ ਆਪਾਂ ਤਾਂ ਕਰਕੇ। ਚੱਕੋ, ਸਬਜ਼ੀ ਹੋ ਗਈ ਰੈਡੀ ਆਪਣੀ। ਲਓ ਜੀ, ਦੁੱਧ ਆਪਣਾ ਜਾਂਦਾ ਕੜੀ ਤੇ ਰਿੜਕਣੀ ਚ ਦੁੱਧ ਦਿੱਤਾ ਪਾ ਆਪਾਂ, ਬਸ ਪਾਉਣ ਵਾਲਾ ਰਹਿ ਗਿਆ ਤੇ ਮੈਂ ਦੁੱਧ ਪਾਉਣੀ ਆ ਢੋਲੀ ਦੇ ਵਿੱਚ। ਤੇ ਮੰਮੀ ਇੱਧਰ ਗੁੰਨਣ ਲੱਗ ਗਏ ਜੀ ਆਟਾ, ਤੇ ਮੰਜੇ ਡਾਹ ਤੇ ਮੈਂ ਤੇ ਡੈਡੀ ਪਏ ਆ ਉੱਧਰ ਕੂਲਰ ਲਾਈ। ਜਸ਼ਨ ਆ ਨਹਾ ਲਾ। ਜਸ਼ਨ ਨੂੰ ਤਾਂ ਕੁੱਤਿਆਂ ਤੋਂ ਵੇਲ ਨਹੀਂ। ਬਸ ਲਓ ਜੀ, ਹੁਣ ਆਪਾਂ ਲੱਗ ਜਾਂਗੇ ਰੋਟੀ ਤੇ। ਗਰਮੀ ਬਹੁਤ ਹੀ ਜ਼ਿਆਦੇ ਹੈ, ਪਤਾ ਨਹੀਂ ਕੀ ਗੱਲ ਆ। ਹੂੰ
ਨਹੀਂ, ਅੱਜ ਤਾਂ ਵਾਧੂ ਤੋਂ ਵੱਧ ਹੀ ਆ ਵਾ।
ਹੂੰ ਤੇ ਲਓ ਜੀ, ਆਪਾਂ ਮਿਲਦੇ ਹਾਂ ਹੁਣ ਤੁਹਾਨੂੰ ਕੱਲ੍ਹ। ਤੇ ਸੱਚ ਇੱਕ ਕੱਲ ਭੈਣ ਰਾਜਵਿੰਦਰ ਭੈਣ ਆਦੀ ਸੀਗੀ, ਕਹਿੰਦੀ ਹੈ ਕਿ ਤੁਸੀਂ ਜੂਠੀ ਕੜੀ, ਜੂਠੀ ਲੱਸੀ ਦੀ ਕੜੀ ਬਣਾ ਲਈ। ਤੇ ਜਵਾਕਾਂ ਦੀ ਤਾਂ ਕਾਹਦੀ ਝੂਠ ਹੁੰਦੀ ਹੈ ਜੀ, ਹਨਾ? ਜਵਾਕ ਤਾਂ ਭੋਲੇ ਹੁੰਦੇ ਆ, ਤੇ ਇਹਨਾਂ ਦੀ ਵਿਚਾਰਿਆਂ ਦੀ ਕਾਹਦੀ ਝੂਠ ਹੁੰਦੀ ਆ। ਤੇ ਬਾਕੀ ਉਹਨੇ ਜੂਠੀ ਨਹੀਂ ਕਰੀ ਸੀ, ਉਹਨੇ ਆਏ ਨਾ ਲੀਟਰ ਤਾਂ ਕਰਕੇ ਫੇਰ ਪੀਤਾ ਸੀ, ਆਏ ਮੂੰਹ ਨੇ ਦੇ ਨਾਲ ਨਹੀਂ ਲਾਇਆ ਸੀ ਲੀਟਰ। ਤੇ ਚਲੋ ਜੀ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਆਪਾਂ ਮਿਲਦੇ ਹਾਂ ਸੋਨੂੰ ਕੱਲ ਨੂੰ ਨਵੀਂ ਵੀਡੀਓ ਦੇ ਨਾਲ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਕਰਿਓ ਲਾਈਕ ਜੀ, ਤੇ ਸੋਹਣੇ ਸੋਹਣੇ ਕਰਿਓ ਕਮੈਂਟ ਜੀ। ਤੇ ਬਾਕੀ ਸਾਰੇ ਜਣੇ ਵੀਡੀਓ ਨੂੰ ਦੁਬਾਰਾ ਰੋਜ਼-ਰੋਜ਼ ਕਹਿਣੀ ਹੈ ਜੀ ਮੈਂ, ਸਾਰੇ ਜਣੇ ਪੂਰਾ ਦੇਖਿਓ ਤਾਂ ਕਿ ਆਪਣੇ ਹਜ਼ਾਰ ਸਬਸਕ੍ਰਾਈਬਰ ਕੰਪਲੀਟ ਹੋ ਜਾਣ ਤੇ ਵਾਚ ਟਾਈਮ ਹੋ ਜੇ ਪੂਰਾ। ਤੇ ਬਾਕੀ ਚਲੋ ਜੀ, ਮਿਲਦੇ ਹਾਂ ਕੱਲ ਨੂੰ ਨਵੇਂ ਬਲੌਗ ਦੇ ਨਾਲ। ਹੱਸਦੇ ਰਹੋ, ਬਸਦੇ ਰਹੋ ਜੀ। Bye bye.